ਅਸੀਂ 13 ਫਰਵਰੀ ਤੋਂ ਲੈ ਕੇ ਅੱਜ 29 ਜੂਨ ਹੋ ਚੁੱਕੀ ਏ, ਖਨੌਰੀ ਬਾਰਡਰ ਤੇ ਅਸੀਂ ਡਟੇ ਖੜ੍ਹੇ ਹਾਂ। ਅਸੀਂ ਇਸ ਟਾਈਮ ਬਲਦੇਵ ਸਿੰਘ ਢਿੰਡੋਆ ਸਾਹਿਬ ਨਾਲ ਗੱਲਬਾਤ ਕਰਕੇ। ਪ੍ਰਧਾਨ ਜੀ, ਜਿਹੜੇ ਆ ਖਨੌਰੀ ਬਾਰਡਰ ਤੇ ਕੰਧਾਂ ਕੀਤੀਆਂ ਗਈਆਂ ਏ, ਇਹ ਸਰਕਾਰ ਨੇ ਰੋਕੇ ਆ?
ਪਹਿਲਾਂ ਤਾਂ ਜਿੰਨੇ ਵੀ ਸਾਡੇ ਸਰੋਤੇ, ਸਾਡੇ ਇਸ ਚੈਨਲ ਨੂੰ ਫੋਲੋ ਕਰਨ ਵਾਲੇ, ਇਸ ਚੈਨਲ ਨੂੰ ਦੇਖਣ ਵਾਲੇ, ਸਾਰਿਆਂ ਨੂੰ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਜਿੱਥੋਂ ਤੱਕ ਸਵਾਲ ਹੈਗਾ ਕਿ ਅਸੀਂ 13 ਤਰੀਕ ਦਾ ਜਿਹੜਾ ਮੈਸੇਜ ਦਿੱਤਾ ਸੀ ਕੇਂਦਰ ਸਰਕਾਰ ਨੂੰ, ਸਾਡੇ ਜਿਹੜੇ ਗੈਰ ਰਾਜਨੀਤਿਕ ਮੋਰਚੇ ਵੱਲੋਂ ਅਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ, ਦੋਨਾਂ ਫੋਰਮਾਂ ਵੱਲੋਂ ਅਸੀਂ ਇਹ ਜਿਹੜੀ ਕਾਲ ਦਿੱਤੀ ਸੀ। ਪਰ ਇਸ ਕਾਲ ਦੇ ਉੱਤੇ ਸਾਡਾ ਇਹ ਕੋਈ ਨਹੀਂ ਸੀ ਕਿ ਅਸੀਂ ਆਪਣਾ ਪੜਾਅ ਕਿਸੇ ਰਸਤੇ ਦੇ ਵਿੱਚ ਲਾਈਏ ਜਾਂ ਕਿਸੇ ਬਾਰਡਰ ਤੇ ਰੁਕ ਜੇ। ਸਿਰਫ ਸਾਡਾ ਇਹ ਸੀਗਾ ਕਿ ਅਸੀਂ ਕੇਂਦਰ ਸਰਕਾਰ ਨੇ ਸਾਡੀਆਂ ਪਿੱਛੇ ਜਿਹੜੀਆਂ ਮੰਨੀਆਂ ਮੰਗਾਂ ਨੇਗੀਆਂ, ਉਹਨਾਂ ਮੰਗਾਂ ਨੂੰ ਸਰਕਾਰ ਰਹਿੰਦਿਆਂ ਯਾਦ ਕਰਾਈਏ ਔਰ ਉਹਨਾਂ ਮੰਗਾਂ ਨੂੰ ਯਾਦ ਕਰਾਉਣ ਲਈ ਅਸੀਂ ਆਪਣਾ ਜਿਹੜਾ ਆ ਸਾਡੇ ਆਪਣੇ ਜਿਹੜਾ ਰਹਿਣ ਵਾਸਤੇ ਜਾਂ ਅਸੀਂ ਆਪਣਾ ਲੰਗਰ ਪਾਣੀ ਜਿਹੜਾ ਬਣਾਉਣ ਵਾਸਤੇ ਜਿਹੜਾ ਸੰਦ ਜਿਹੜਾ ਅਸੀਂ ਲੈ ਕੇ ਚੱਲੇ ਹਾਂ। ਤਾਂ ਸਾਡੇ 13 ਤਰੀਕ ਦੀ ਕਾਲ, ਪਰ ਕੇਂਦਰ ਸਰਕਾਰ ਨੇ, ਬਦਕਿਸਮਤੀ ਸਾਡੇ ਕਿਸਾਨਾਂ ਦੀ, ਬਦਕਿਸਮਤੀ ਸਾਡੇ ਉਹਨਾਂ ਮਜ਼ਦੂਰਾਂ ਦੀ, ਜਿਹੜੇ ਮਜ਼ਦੂਰ ਜਾਂ ਕਿਸਾਨਾਂ ਦੀ ਮੰਗ ਨੂੰ ਲੈ ਕੇ ਚੱਲੇ ਸੀ, ਉਹ ਮੰਗ ਯਾਦ ਕਰਾਉਣ ਚੱਲੇ ਸੀ, ਉਹਨਾਂ ਮੰਗਾਂ ਨੂੰ ਅਣਗੌਲਿਆਂ ਕਰਕੇ ਪਾਸੇ ਰੱਖ ਕੇ 6 ਤਰੀਕ ਨੂੰ ਇਸ ਖਨੌਰੀ ਬਾਰਡਰ ਤੇ ਸਾਡੇ ਇਸ ਰੋਡ ਦੇ ਉੱਤੇ ਸਾਡੀ ਕੇਂਦਰ ਸਰਕਾਰ ਨੇ ਔਰ ਹਰਿਆਣਾ ਸਰਕਾਰ ਨੇ ਕੰਧਾਂ ਔਰ ਕਿੱਲਾਂ ਗੱਡੀਆਂ ਤੇ ਵੱਡੀ ਤਾਦਾਦ ਦੇ ਵਿੱਚ ਆਪਣਾ ਜਿਹੜਾ ਧਾਨਮਾਨ ਔਰ ਆਰਡਰ ਕਰਕੇ ਜਿਹੜਾ ਇੱਥੇ ਤੈਨਾਤ ਕੀਤਾ, ਜਿਨ੍ਹਾਂ ਦੇ ਨਾਲ ਸਾਡਾ ਭਾਵੇਂ ਅਸੀਂ ਆਪਣਾ ਇੱਥੋਂ ਉਹਨਾਂ ਨੂੰ ਕਿਹਾ ਵੀ ਅਸੀਂ ਆਪਣਾ ਦਿੱਲੀ ਦੇ ਵਿੱਚ ਜਾਣਾ, ਪਰ ਸਾਨੂੰ ਨਾ ਜਾਣ ਦੇਣ ਕਰਕੇ ਸਾਡੇ ਤੇ ਪਾਣੀ ਦੀਆਂ ਬੁਛਾੜਾਂ ਲਾਈਆਂ, ਸਾਡੇ ਤੇ ਅੱਥਰੂ ਗੈਸ ਸਿੱਟੇ, ਸਾਡੇ ਤੇ ਉਹ ਜਿਹੜੀ ਚੀਜ਼ ਵਰਤੀ ਗਈ ਜਿਹੜੀ ਜਿਸ ਕਿਸੇ ਦੇਸ਼ ਦੇ ਨਾਲ ਜੰਗ ਲੱਗਿਆ ਹੋਵੇ ਤੇ ਉਸ ਦੇਸ਼ ਦੇ ਜੰਗ ਦੇ ਵਿੱਚ ਇੱਕ ਦੂਜੇ ਦੇਸ਼ ਦੇ ਉੱਤੇ ਨਾ ਵਰਤੀ ਜਾਣ ਵਾਲੀ ਸਾਡੇ ਤੇ ਵਰਤੀ ਹੈ, ਜਿਹੜਾ ਪਤਾ ਨਹੀਂ ਕਿਉਂ ਸਾਡੀ ਸਰਕਾਰ ਨੂੰ ਲੱਗਿਆ ਕਿ ਪਤਾ ਨਹੀਂ ਸਾਡੇ ਦੇਸ਼ ਦੇ, ਸਾਡੇ ਭਾਰਤ ਦੇ ਲੋਕ ਨਹੀਂ, ਸਾਡੇ ਪੰਜਾਬ ਦੇ ਲੋਕ ਨਹੀਂ, ਸਾਡੇ ਹਰਿਆਣੇ ਦੇ ਲੋਕ ਨਹੀਂ ਤੇ ਸਾਡੀ ਦਿੱਲੀ ਦੇ ਵਿੱਚ ਖਬਰ ਨਹੀਂ, ਸਾਡਾ ਦਿੱਲੀ ਤੇ ਕਬਜ਼ਾ ਹੈ, ਸਾਡੀ ਦਿੱਲੀ ਹੈ, ਇਹਨਾਂ ਲੋਕਾਂ ਦੀ ਦਿੱਲੀ ਨਹੀਂ। ਇਸ ਕਰਕੇ ਅਸੀਂ ਜਿਹੜੇ ਬਾਰਡਰਾਂ ਤੇ ਅੱਜ ਬੈਠੇ ਹਾਂ ਪੜਾਅ ਲਾਈ, ਇਹ ਬਾਰਡਰ ਸਾਨੂੰ ਮਜਬੂਰ ਕਰਤਾ ਸਾਡੀ ਕੇਂਦਰ ਦੀ ਸਰਕਾਰ ਨੇ ਬੈਠਣ ਲਈ। ਜਿੱਥੋਂ ਤੱਕ ਸਵਾਲ ਹੈ ਕਿ ਬਹੁਤ ਸਾਰੇ ਲੋਕ ਇਹ ਜਿਹੜੇ ਸਾਡੇ ਨਾਲ ਨਹੀਂ, ਸਾਥੋਂ ਬਾਹਰ ਨੇ ਜਾਂ ਸਾਡੇ ਵਿਰੋਧੀ ਨੇ, ਖਾਸ ਕਰਕੇ ਜੇ ਕਹਿਣਾ ਹੋਵੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕਾਰਕੁਨ ਹੈ, ਉਹ ਅੱਜ ਸਾਡੇ ਤੇ ਚਿੱਕੜ ਸਿੱਟ ਰਹੇ ਨੇ, ਸਾਡੇ ਤੇ ਦੋਸ਼ ਲਾ ਰਹੇ ਨੇ ਕਿ ਕਿਸਾਨ ਜਿਹੜੇ ਸੜਕਾਂ ਮੱਲੀ ਬੈਠੇ ਨੇ ਤੇ ਉਹਨਾਂ ਇਲਾਕਿਆਂ ਦੇ ਵਿੱਚ ਆਉਣ ਜਾਣ ਵਾਲੇ ਲੋਕਾਂ ਨੂੰ ਜਿਹੜਾ ਔਰ ਤਕਲੀਫ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਇਹ ਸਮਝ ਨਹੀਂ ਰਹੇ ਕਿ ਭਾਈ ਕੇਂਦਰ ਸਰਕਾਰ ਨੇ ਤਾਂ ਇਹ ਜਿਹੜੇ ਰਸਤੇ ਬੰਦ ਕੀਤੇ ਆ, ਕੇਂਦਰ ਸਰਕਾਰ ਨੇ ਕੰਧਾਂ ਕੱਢੀਆਂ ਨਾ, ਤੇ ਇਲਾਕੇ ਦੇ ਜਿਹੜੇ ਲੋਕ ਆ, ਲੋਕਾਂ ਨੂੰ ਪਤਾ ਹੈ ਲੋਕ ਸਾਡੇ ਨਾਲ ਹੈ, ਪਰ ਉਹ ਲੋਕਾਂ ਨੂੰ ਦਰਦ ਹੈ ਜਿਹੜੇ ਲੋਕ ਭਾਰਤੀ ਜਨਤਾ ਪਾਰਟੀ ਨਾਲ ਨੇ ਜਾਂ ਜਿਹੜੇ ਦੋ ਨੰਬਰ ਦਾ ਕੰਮ ਕਰਨ ਵਾਲੇ ਲੋਕ ਹੈ, ਜਿਨ੍ਹਾਂ ਦਾ ਕੰਮ ਰੁਕ ਗਿਆ, ਉਹਨਾਂ ਲੋਕਾਂ ਨੂੰ ਤਕਲੀਫ ਹੈ, ਉਹਨਾਂ ਲੋਕਾਂ ਨੂੰ ਦਰਦ ਹੈ, ਉਹ ਲੋਕ ਸਾਡੇ ਤੇ ਮਤਲਬ ਜਲਨ ਕਰਦੇ ਨੇ। ਸੋ ਇਸ ਕਰਕੇ ਇਹ ਬਿਲਕੁਲ ਜਿਹੜੀਆਂ ਗੱਲਾਂ ਉਹ ਕਰ ਰਹੇ ਨੇ ਬੇਬੁਨਿਆਦ ਹੈ। ਅਸੀਂ ਅੱਜ ਵੀ ਰਸਤਾ ਛੱਡਿਆ ਹੋਇਆ ਹੈ, ਬਾਰਡਰ ਤੱਕ ਰਸਤਾ ਅੱਜ ਵੀ ਚੱਲ ਰਿਹਾ ਹੈ ਔਰ ਕੱਲ੍ਹ ਵੀ ਛੱਡਿਆ ਹੋਇਆ ਸੀ। ਜੇਕਰ ਕੇਂਦਰ ਸਰਕਾਰ ਆਹ ਬਾਰਡਰ ਛੱਡਦੀ ਹੈ ਤੇ ਅਸੀਂ ਆਪਣੀਆਂ ਜਿਹੜੀਆਂ ਮੰਗਾਂ ਉਹ ਮਤਲਬ ਮਨਾਉਣ ਵਾਲੀ, ਮੰਗਾਂ ਉਹ ਲਾਗੂ ਕਰਾਉਣ ਵਾਲੀ, ਮੰਗਾਂ ਆਜ਼ਾਦ ਕਰਾਉਣ ਲਈ ਅਸੀਂ ਫੇਰ ਦਿੱਲੀ ਨੂੰ ਰਵਾਨਾ ਹੋਵਾਂਗੇ, ਅਸੀਂ ਵਾਪਸ ਹੋਣ ਵਾਲੇ ਨਹੀਂ। ਉਹਨਾਂ ਲੋਕਾਂ ਨੂੰ ਧੋਤੇ ਮੂੰਹ ਚਪੇੜ ਵੱਜੀ ਹੈ, ਭਾਵੇਂ ਉਹ ਸ਼ੰਭੂ ਬਾਰਡਰ ਤੇ ਗਏ ਨੇ ਲੋਕ ਔਰ ਉਹਨਾਂ ਨੂੰ ਜਿਹੜਾ ਸਟੇਜ ਦੇ ਉੱਤੇ ਕਬਜ਼ਾ ਕਰਨ ਦੀ ਗੱਲ ਕਰ ਰਹੇ ਸੀ, ਉਹਨਾਂ ਦੇ ਧੋਤੇ ਮੂੰਹ ਚਪੇੜ ਵੱਜੀ ਹੈ। ਉੱਥੋਂ ਦੇ ਇਲਾਕੇ ਦੇ ਲੋਕਾਂ ਨੇ ਵੱਡਾ ਇਕੱਠ ਕਰਨ ਦਾ ਤਹੱਈਆ ਕੀਤਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੱਡਾ ਇਕੱਠ ਕਰਕੇ ਉਹਨਾਂ ਲੋਕਾਂ ਨੂੰ ਦੱਸ ਦੇਣਗੇ ਕਿ ਭਾਈ ਰਸਤਾ ਕਿਹਨੇ ਬੰਦ ਕੀਤਾ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।